ਪੰਜਾਬੀ ਦੇ ਉਚਾਰਨ ਦਾ ਸ਼ਹਿਰੀਕਰਨ ਹੋ ਗਿਆ। ਅਸੀਂ ਸ਼ਹਿਰ ਨਹੀਂ ਬੋਲਦੇ, ਸ਼ਹਿਰ ਬੋਲਦੇ ਹਾਂ। ਪੈਰ ਨਹੀਂ ਬੋਲਦੇ, ਪਹਿਰ ਬੋਲਦੇ ਹਾਂ। ਬੋਲਣ ਲੱਗਿਆਂ ਵਾਕ ਦੇ ਵਿੱਚ ਲਿਖੇ ਹੋਏ ਸ਼ਬਦ ਹੈ, ਹਾਂ ਨੂੰ ਅਸੀਂ ਹੈਂ, ਹਾਂ ਬੋਲਦੇ ਹਾਂ, ਜਦੋਂ ਕਿ ਇਹ ਇਸ ਤਰ੍ਹਾਂ ਬੋਲੇ ਜਾਣੇ ਚਾਹੀਦੇ ਹਨ। ਉਹ ਉੱਥੇ ਰਹਿੰਦਾ ਹੈ। ਮੈਂ ਉਸ ਨੂੰ ਜਾਣਦਾ ਹਾਂ। ਕੀ ਉਹ ਮਿਲ ਕੇ ਕੰਮ ਕਰਦੇ ਹਨ? ਇਸੇ ਤਰ੍ਹਾਂ ਕੁਝ ਸ਼ਬਦ ਹਨ ਜਿਨ੍ਹਾਂ ਵਿੱਚ ਹਾਹੇ ਦਾ ਬੇਲੋੜਾ ਉਚਾਰਨ ਕੀਤਾ ਜਾ ਰਿਹਾ, ਜਿਵੇਂ ਇਹਨਾ, ਉਹਨਾ, ਜਦੋਂ ਕਿ ਇਹਨਾਂ ਸ਼ਬਦਾਂ ਦਾ ਸਹੀ ਉਚਾਰਨ ਇਹਨਾਂ ਤੇ ਉਹਨਾਂ ਹੈ। ਇਸੇ ਤਰ੍ਹਾਂ ਉਹਦਾ ਦੀ ਬਜਾਏ ਉਹਦਾ ਬੋਲਣਾ ਚਾਹੀਦਾ, ਉਹਨਾਂ ਦਾ ਦੀ ਬਜਾਏ ਉਹਨਾਂ ਦਾ ਬੋਲਣਾ ਚਾਹੀਦਾ। ਦੇਖਣ ਨੂੰ ਭਾਵੇਂ ਹਾਹਾ ਪੂਰਾ ਲਿਖਿਆ ਜਾਂਦਾ ਹੈ, ਪਰ ਹਾਹੇ ਦਾ ਉਚਾਰਨ ਜਿਹੜਾ ਹੈ ਉਹ ਉਹੀ ਹੁੰਦਾ ਜਿਹੜਾ ਅਸੀਂ ਅੰਨ੍ਹਾ ਵਿੱਚ ਬੋਲਦੇ ਹਾਂ। ਇਸੇ ਤਰ੍ਹਾਂ ਰਹਿੰਦਾ ਸ਼ਬਦ ਗਲਤ ਹੈ, ਇਸ ਦਾ ਉਚਾਰਨ ਰਹਿੰਦਾ ਹੋਣਾ ਚਾਹੀਦਾ ਸੀ। ਚਾਹੀਦਾ ਸ਼ਬਦ ਵਿੱਚ ਵੀ ਹਾਹਾ ਜਿਹੜਾ ਹੈ ਉਹ ਉਚਾਰਨ ਵਿੱਚ ਨਹੀਂ ਆਉਂਦਾ। ਇਹਦੀ ਜਗ੍ਹਾ ਤੇ ਇਹ ਸ਼ਬਦ ਚਾਹੀਦਾ, ਚਾਹੁੰਦਾ, ਚਾਹੀਦਾ, ਚਾਹੀਦਾ ਹੈ, ਚਾਹੀਦਾ ਹੈ ਨੂੰ ਬੋਲਣ ਵਿੱਚ ਚਾਹੀਦਾ ਹੈ, ਚਾਹੀਦਾ ਹੈ, ਚਾਹੁੰਦਾ। ਇਹ ਸ਼ਬਦ ਚਾਹੁੰਦਾ ਹਾਂ ਹੈ, ਪਰ ਉਚਾਰਨ ਵਿੱਚ ਇਹ ਚਾਹੁੰਦਾ ਸ਼ਬਦ ਆਏਗਾ। ਪੰਜਾਬੀ 'ਚ ਹਾਹਾ ਜਿੱਥੇ ਵੀ ਕਿਤੇ ਇਹ ਵਰਤਿਆ ਜਾਂਦਾ ਹੈ, ਇਹਦਾ ਉਚਾਰਨ ਵਿਅੰਜਨ ਵਜੋਂ ਨਹੀਂ ਹੁੰਦਾ। ਵਿਅੰਜਨ ਵਜੋਂ ਜਿਹੜਾ ਉਚਾਰਨ ਹੈ, ਇਹ ਹਾਥੀ ਤੇ ਹੱਥ, ਹਥਿਆਰ ਵਿੱਚ ਹੁੰਦਾ, ਹਥੌੜੀ ਵਿੱਚ ਹੁੰਦਾ, ਹਾਥੀ ਵਿੱਚ ਹੁੰਦਾ, ਹਥਿਆਰ ਵਿੱਚ ਹੁੰਦਾ, ਹਾਰ ਵਿੱਚ ਹੁੰਦਾ। ਲੇਕਿਨ ਜਦੋਂ ਇਹ ਅੱਖਰ ਕਿਸੇ ਸ਼ਬਦ ਦੇ ਵਿਚਾਲੇ ਆਉਂਦਾ ਤਾਂ ਇਹਦਾ ਉਚਾਰਨ ਜਿਹੜਾ ਹੈ ਉਹ ਸੁਰ ਵਜੋਂ ਹੋ ਜਾਂਦਾ ਹੈ। ਉਹਨਾਂ, ਇਹਨਾਂ, ਉਹਦਾ, ਇਹਦਾ, ਰਹਿੰਦਾ, ਸਹਿੰਦਾ, ਕਹਿੰਦਾ, ਲਹਿੰਦਾ, ਰਹਿੰਦਾ, ਚਾਹੀਦਾ, ਚਾਹੀਦਾ, ਚਾਹੁਣਾ, ਲਾਹੁਣਾ, ਕਹਾਉਣਾ ਸ਼ਬਦ ਵਿੱਚ ਹਾਹਾ ਪੂਰਾ ਬੋਲਿਆ ਜਾਂਦਾ, ਹਾਹੇ ਦੇ ਨਾਲ ਜਿਹੜਾ ਕੰਨਾ ਹੈ ਉਹ ਪੂਰਾ ਬੋਲਿਆ ਜਾਂਦਾ ਹੈ। ਲੇਕਿਨ ਇਸ ਤੋਂ ਪਹਿਲਾਂ ਜਿੱਥੇ ਅਸੀਂ ਜੇ ਚਾਹੁੰਨਾ ਜਾਂ ਚਾਹੁੰਦਾ ਵਿੱਚ ਗੱਲ ਕਰਦੇ ਹਾਂ ਤਾਂ ਉਹ ਹਾਹੇ ਦੇ ਨਾਲ ਲਘੂ ਮਾਤਰਾ ਲੱਗੀ ਹੋਈ ਹੈ। ਅਕਸਰ ਸਾਡੇ ਵੌਇਸ ਓਵਰ ਕਰਨ ਵਾਲੇ ਜਾਂ ਉਚਾਰਨ ਕਰਨ ਵਾਲੇ ਇਸ ਤਰ੍ਹਾਂ ਦੀ ਗਲਤੀ ਕਰ ਜਾਂਦੇ ਨੇ। ਪੰਜਾਬੀ ਦਾ ਉਚਾਰਨ ਠੇਠ ਉਚਾਰਨ ਹੋਣਾ ਚਾਹੀਦਾ, ਜਿਹੜਾ ਉਹ ਉਚਾਰਨ ਉਹ ਅਕਸਰ ਉਹ ਸੁਣਦੇ ਨੇ। ਅਸੀਂ ਇਸ ਨੂੰ ਨੇਟਿਵ ਪ੍ਰੋਨੰਸੀਏਸ਼ਨ ਵੀ ਕਹਿ ਸਕਦੇ ਹਾਂ। ਬਹੁਤ ਸਾਰੇ ਅਧਿਆਪਕ ਇਸ ਵੱਲ ਧਿਆਨ ਨਹੀਂ ਦਿੰਦੇ, ਉਹ ਥੋੜ੍ਹਾ ਜਿਹਾ ਮੂੰਹ ਘਰੋੜ ਕੇ ਬੋਲਦੇ ਨੇ, ਜਿਹੜਾ ਇਹ ਤਰੀਕਾ ਠੀਕ ਨਹੀਂ ਹੈ। ਪੰਜਾਬੀ ਬੋਲੀ ਦੂਜੀਆਂ ਬੋਲੀਆਂ ਵਾਂਗ ਅੰਗਰੇਜ਼ੀ, ਜਿਸ ਤਰ੍ਹਾਂ ਅੰਗਰੇਜ਼ੀ ਦਾ, ਜਿਹੜੀ ਅੰਗਰੇਜ਼ੀ ਬੋਲੀ ਜਾਣ ਵਾਲੀ ਭਾਸ਼ਾ ਥੋੜ੍ਹੀ ਵੱਖਰੀ ਹੈ, ਲਿਖੀ ਜਾਣ ਵਾਲੀ ਭਾਸ਼ਾ ਉਸ ਤੋਂ ਥੋੜ੍ਹੀ ਵੱਖਰੀ ਹੈ। ਇਸੇ ਤਰ੍ਹਾਂ ਪੰਜਾਬੀ ਵਿੱਚ ਵੀ ਇਸੇ ਤਰ੍ਹਾਂ ਪੰਜਾਬੀ ਬੋਲੀ ਜਾਣ ਵਾਲੀ ਭਾਸ਼ਾ ਉਹ ਕੁਝ ਵੱਖਰੀ ਹੈ, ਲਿਖੀ ਜਾਣ ਵਾਲੀ ਭਾਸ਼ਾ ਕੁਝ ਵੱਖਰੀ ਹੈ। ਤਾਂ ਪੰਜਾਬੀ ਦਾ ਉਚਾਰਨ ਜਿਹੜਾ ਪੰਜਾਬੀ ਵਿੱਚ ਪੰਜਾਬੀ ਪੜ੍ਹਦੇ ਬੱਚਿਆਂ ਦੇ ਕੰਨਾਂ ਉੱਤੇ ਪੈਣਾ ਚਾਹੀਦਾ ਹੈ ਜਾਂ ਕੰਨਾਂ ਵਿੱਚ ਜਾਣਾ ਚਾਹੀਦਾ ਹੈ, ਉਹ ਠੇਠ ਉਚਾਰਨ ਜਾਣਾ ਚਾਹੀਦਾ। ਜੇ ਅਸੀਂ ਉਚਾਰਨ ਵਿੱਚ ਆਪਣੀ ਬੋਲੀ ਨਾ ਸਾਂਭੀ ਤਾਂ ਸਾਡੀ ਬੋਲੀ ਲਾਜ਼ਮੀ ਤੌਰ 'ਤੇ ਇੱਕ ਲਿਖਤੀ ਬੋਲੀ ਬਣ ਕੇ ਰਹਿ ਜਾਏਗੀ। ਤਾਂ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਦੇ ਕੁਝ ਨਿਯਮ ਨੇ ਕਿ ਹਾਹਾ ਜਦੋਂ ਵੀ ਕਿਸੇ ਸ਼ਬਦ ਦੇ ਅੰਤ ਵਿੱਚ ਮੁਕਤਾ ਆਏਗਾ ਤਾਂ ਉਹ ਹਾਹਾ ਹਾ ਦੀ ਆਵਾਜ਼ ਵਿੱਚ ਨਹੀਂ ਬੋਲਿਆ ਜਾਏਗਾ। ਇਹ ਸ਼ਬਦ ਹੋਏਗਾ ਘਾ ਰਾ। ਇਸੇ ਤਰ੍ਹਾਂ ਜੇ ਹਾਹਾ ਦੂਜੇ ਸਥਾਨ 'ਤੇ ਆਉਂਦਾ ਹੈ ਤੇ ਉਹਦੇ ਨਾਲ ਲਘੂ ਮਾਤਰਾ ਲੱਗਦੀ ਹੈ, ਛੋਟੀ ਮਾਤਰਾ ਲੱਗਦੀ ਹੈ, ਤਾਂ ਇਹਦਾ ਉਚਾਰਨ ਜਿਹੜਾ ਉਹ ਹਾਹੇ ਵਿੱਚ ਵਿਅੰਜਨ ਵਜੋਂ ਨਹੀਂ ਹੋਏਗਾ, ਇੱਕ ਸੁਰ ਵਜੋਂ ਹੋਏਗਾ। ਜਿੱਦਾਂ ਚਾਹੁਣਾ, ਲਾਹੁਣਾ, ਕਹਿੰਦਾ, ਰਹਿੰਦਾ। ਪੰਜਾਬੀ ਵਿੱਚ ਹਾਹੇ ਦੇ ਨਾਲ ਕੰਨਾ ਲੱਗਦਾ ਹੈ ਨਹਾਉਣਾ ਵਿੱਚ, ਨਹਾਉਣਾ। ਲੇਕਿਨ ਜੇ ਅਸੀਂ ਪੰਜਾਬੀ ਦਾ ਇਹ ਸ਼ਬਦ ਦੇਖੀਏ ਤਾਂ ਇਹ ਸ਼ਬਦ ਨਹਾ ਹੈ, ਨਹਾ ਨਹੀਂ ਹੈ। ਲਿਖਣ ਵਿੱਚ ਅਸੀਂ ਇਸ ਨੂੰ ਨਹਾ ਲਿਖ ਦਿੰਦੇ ਹਾਂ, ਲੇਕਿਨ ਬੋਲਣ ਵਿੱਚ ਇਹ ਸ਼ਬਦ ਨਹਾ ਹੈ। ਨਹਾਉਣਾ, ਨਹਾਉਣਾ ਨਹੀਂ ਹੈ, ਇਹ ਨਹਾਉਣਾ ਹੈ। ਉਹ ਨਹਾ ਰਿਹਾ ਹੈ, ਉਹ ਪਾਣੀ ਵਿੱਚ ਨਹਾ ਰਿਹਾ ਹੈ। ਹਾਥੀ ਪਾਣੀ ਵਿੱਚ ਨਹਾ ਰਿਹਾ ਹੈ। ਰਿਹਾ ਸ਼ਬਦ ਦੇ ਵਿੱਚ ਵੀ ਹਾਹਾ ਜਿਹੜਾ ਅਸੀਂ ਪੂਰਾ ਬੋਲਦੇ ਹਾਂ, ਜਦੋਂ ਕਿ ਨਹੀਂ ਬੋਲਿਆ ਜਾਣਾ ਚਾਹੀਦਾ। ਉਹ ਨਹਾ ਰਿਹਾ ਹੈ, ਇੱਥੇ ਹਾਹਾ ਜਿਹੜਾ ਉਹ ਕੰਨੇ ਦੀ ਆਵਾਜ਼ ਵਿੱਚ ਆ ਜਾਂਦਾ।
ਮੇਰਾ ਖਿਆਲ ਹੈ ਕਿ ਪੰਜਾਬੀ ਦੇ ਉਚਾਰਨ ਵਿੱਚ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਔਰ ਇਹ ਖਾਸ ਕਰਕੇ ਇਹ ਜ਼ਰੂਰੀ ਹੈ ਕਿਉਂਕਿ ਜਿਹੜੀ ਇਹ ਹਾਹੇ ਦੀ ਸਾਊਂਡ ਹੈ ਨਾ, ਇਹ ਹਾਹੇ ਦੀ ਆਵਾਜ਼ ਹੈ, ਇਹ ਪੰਜਾਬੀ ਵਿੱਚ ਨਿਵੇਕਲੀ ਹੈ। ਪੰਜਾਬੀ ਬੋਲੀ ਦੀ ਆਪਣੀ ਪਛਾਣ ਹੈ ਔਰ ਇਸ ਪਛਾਣ ਨੂੰ ਕਾਇਮ ਰੱਖਿਆ ਜਾਣਾ ਚਾਹੀਦਾ ਹੈ। ਸ਼ੁਕਰੀਆ ਜੀ।